ਕੀ ਮੇਨ ਟੌਪਿਕ ਕੀ ਹੈ ਇਸ ਚੀਜ਼ ਨੂੰ ਲੈ ਕੇ ਕਾਨਫਰੰਸ ਵਿੱਚ ਹੈ?
ਮੇਨ ਟੌਪਿਕ ਜਿਹੜਾ ਕੱਲ ਰਾਤ ਦਾ ਇੱਕ ਇਨਸੀਡੈਂਟ ਹੈ, ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਬੀੜ ਤਲਾਬ ਬਸਤੀ ਨੰਬਰ 6 ਦੇ ਵਿੱਚ ਕੱਲ ਰਾਤ ਨੂੰ ਇੱਕ ਪ੍ਰੇਮ ਕੁਮਾਰ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਭੱਜ ਗਏ। ਤੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਮੌਕੇ ਤੇ ਸਾਡਾ ਜਿਹੜਾ ਐਡੀਸ਼ਨਲ SHO ਹੈ ਸਦਰ ਥਾਣੇ ਦੇ ਇੰਸਪੈਕਟਰ ਜਗਦੀਪ, ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਜਿਹੜਾ ਵਿਕਟਿਮ ਹੈ ਉਹਨੂੰ ਰੈਫਰ ਕੀਤਾ ਗਿਆ ਏਮਸ ਹਸਪੀਟਲ। ਏਮਸ ਹਸਪੀਟਲ ਪਹੁੰਚ ਕੇ ਵਿਕਟਿਮ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ, ਜਿਸ ਦੇ ਤਹਿਤ FIR number 75 under section 109, 126 2, 118 1, 115 2, 191 3 and 190 BNS PS ਸਦਰ ਦਰਜ ਰਜਿਸਟਰ ਕੀਤਾ ਗਿਆ। ਇਹ FIR 7 ਲੋਕਾਂ ਤੇ ਬਾਈ ਨੇਮ ਰਜਿਸਟਰ ਕੀਤੀ ਗਈ ਹੈ। ਤੇ ਜਿੱਦਾਂ ਹੀ ਅਸੀਂ FIR ਦਰਜ ਰਜਿਸਟਰ ਕੀਤੀ, ਉਹਦੇ ਨਾਲ ਹੀ ਅਸੀਂ CIA 1, CIA 2 ਤੇ ਸਦਰ ਦੀਆਂ ਟੀਮਾਂ ਬਣਾ ਲਈਆਂ ਤੇ ਤਿੰਨੋਂ ਟੀਮਸ ਦੇ ਜੁਆਇੰਟ ਐਫਰਟ ਦੇ ਨਾਲ ਅਸੀਂ 12 ਘੰਟੇ ਦੇ ਵਿੱਚ ਵਿੱਚ ਇਹ 7 ਦੇ 7 ਦੋਸ਼ੀਆਂ ਨੂੰ ਅਰੈਸਟ ਕਰ ਲਿਆ।
ਕਾਰਨ ਕੀ ਸੀ ਲੜਾਈ ਪਿੱਛੇ?
ਇਹਨਾਂ ਦੀ ਜੀ ਜੋ ਹੁਣ ਪ੍ਰਾਈਮ ਐਫ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਅੱਜ ਤੋਂ 1 ਮਹੀਨਾ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀ, ਉਹਦੇ 'ਚ ਚਲਦੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਪਰ ਜਿਹੜੀ ਗੱਲ ਸਾਹਮਣੇ ਆ ਰਹੀ ਵੀ ਇਹ ਮੁੰਡਾ ਜਿਹਦੇ ਸੱਟਾਂ ਮਾਰੀਆਂ ਨਸ਼ਾ ਵੇਚਣ ਤੋਂ ਰੋਕਦਾ ਸੀਗਾ, ਇਹ ਜਿਹੜੇ ਲੋਕ ਨੇ ਨਸ਼ੇ ਦੇ ਆਦੀ ਨੇ।
ਇਹ ਜਿਹੜੇ ਲੋਕ ਹੈ, ਇਹਦੇ ਵਿੱਚ ਉਹ ਅਡਿਕਟਸ ਵੀ ਹੈਗੇ ਆ, ਬਟ ਉਸ ਦੇਖੋ ਹਲੇ ਜਿਹੜਾ ਵਿਕਟਿਮ ਹੈ ਉਹ ਅੰਡਰ ਟਰੀਟਮੈਂਟ ਹੈ। ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਐਕਚੁਅਲੀ ਇਨਫੋਰਮਰ ਸੀਗਾ। ਉਹ ਇਹ ਜ਼ਰੂਰ ਹੈ ਕਿ ਪਹਿਲਾਂ ਵੀ ਇਹਨਾਂ ਦੀ 1 ਮਹੀਨਾ ਪਹਿਲਾਂ ਵੀ ਲੜਾਈ ਹੋਈ ਸੀ ਬੀੜ ਤਲਾਬ ਦੇ ਵਿੱਚ ਹੀ। ਸਾਰੇ ਦੇ ਸਾਰੇ ਇਹ ਵਿਕਟਿਮ ਵੀ ਤੇ ਜਿਹੜਾ ਅਕਿਊਜ਼ ਹੈ, ਸਾਰੇ ਬੀੜ ਤਲਾਬ ਦੇ ਵਾਸੀ।
ਇਹ ਇੰਜਰਡ ਨੇ ਜੀ, ਹਸਪੀਟਲ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਹੈਗਾ।
ਹਾਂਜੀ, ਉਹ ਜਦੋਂ ਜਦੋਂ ਸਾਡੀ ਟੀਮਸ ਗਈ ਇਹਨਾਂ ਦੀ CIA 1 ਤੇ 2 ਨੂੰ ਫੜਨ, ਇਹਨਾਂ ਨੇ ਜਿਹੜਾ ਨਰੂਆਣੇ ਪੁਲ ਤੇ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲ ਤੋਂ ਛਾਲ ਮਾਰੀ, ਜਿਹਦੇ ਕਰਕੇ ਇਹਨਾਂ ਦੇ ਸੱਟਾਂ ਲੱਗੀਆਂ।
ਕਿਵੇਂ ਇੰਜਰਡ ਹੋਏ ਜਾਂ ਕੀ ਕਾਰਨ ਹੈ? ਕਿੰਨੇ ਲੋਕ ਇੰਜਰਡ ਨੇ ਜੀ ਇਸ ਮਾਮਲੇ ਵਿੱਚ, ਕਿੰਨੇ ਤੁਹਾਡੇ ਕੋਲ?
ਇਹਦੇ ਵਿੱਚ ਅਰਾਊਂਡ 4 ਜਣੇ ਇੰਜਰਡ ਹੈ ਜੀ।
ਅੱਛਾ, ਬੈਕਗ੍ਰਾਉਂਡ ਕੀ ਹੈ ਜਿਹੜੇ ਗ੍ਰਿਫਤਾਰ ਕੀਤੇ ਨੇ ਜਾਂ ਜਿਹੜੇ ਅਕਿਊਜ਼ ਸੀ?
ਬੈਕਗ੍ਰਾਉਂਡ ਇਹੀ ਹੈ ਕਿ ਜੀ ਇਹਨਾਂ ਦੀ ਅੱਜ ਤੋਂ 1-1.5 ਮਹੀਨਾ ਪਹਿਲਾਂ ਵੀ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇਹੀ ਪ੍ਰੇਮ ਕੁਮਾਰ ਤੇ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ। ਇਹ ਜਿਹੜੀ ਕੱਲ੍ਹ ਲੜਾਈ ਹੋਈ ਹੈ, ਇਹ ਵੀ ਪਵਨ ਸੁੱਖੀ ਜਿਹੜਾ ਮੇਨ ਅਕਿਊਜ਼ਡ ਹੈ, ਉਹਦੇ ਨਾਲ ਦੇ ਮੁੰਡਿਆਂ ਨੇ ਹੀ ਪ੍ਰੇਮ ਕੁਮਾਰ ਦੇ ਸੱਟਾਂ ਮਾਰੀਆਂ। ਤੇ ਇਹ ਹਾਂਜੀ,
ਉਮਰ ਕਿੰਨੀ ਕੁ ਹੈ ਮੈਮ ਇਹਨਾਂ ਦੀ? ਉਮਰ ਕਿੰਨੀ ਕਿੰਨੀ ਕੁ ਉਮਰ ਦੇ ਲਗਭਗ?
ਇਹ ਲਗਭਗ ਜਿਹੜਾ ਪ੍ਰੇਮ ਕੁਮਾਰ ਹੈ ਇਹ 20s ਦੇ ਵਿੱਚ ਹੈ, ਬਾਕੀ ਵੀ ਜਿਹੜੇ ਆ ਉਹ ਸਾਰੇ 20 ਤੋਂ 30 ਏਜ ਗਰੁੱਪ ਦੇ ਵਿੱਚ ਵਿੱਚ ਹੀ ਹੈ।
ਇਹ ਪੜ੍ਹਦਾ ਮੈਡਮ ਕਿੱਥੇ ਕੰਮ?
ਇਹ ਜੀ ਨੌਕਰੀ ਕਰਦੇ ਰੇਲਵੇ ਡਿਪਾਰਟਮੈਂਟ 'ਚ।
ਪੱਕਾ ਬੰਦਾ ਹੈ, ਪ੍ਰੇਮ ਕੁਮਾਰ।
ਉਹ ਮੈਂ ਵੈਰੀਫਾਈ ਕਰ ਲੈਂਦੀ ਹਾਂ, ਮੈਨੂੰ ਉਹਦਾ ਨਹੀਂ ਪਤਾ ਕੰਟਰੈਕਚੁਅਲ ਹੈ ਕਿ ਪੱਕਾ।
ਜਿਹੜੇ ਅਰੈਸਟ ਹੋਏ ਨੇ ਜੀ, ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ, ਕੋਈ ਨਸ਼ੇ ਦਾ ਜਾਂ ਕੋਈ?
ਇਹਨਾਂ ਦੇ ਹੈ ਜੀ ਜਿਹੜਾ ਮੇਨ ਅਕਿਊਜ਼ ਹੈ ਪਵਨ ਏਲੀਅਸ ਸੁੱਖੀ, ਉਹਦੇ ਤੇ 4 FIRs ਹੈ, ਉਹਦੇ ਵਿੱਚੋਂ 3 FIRs ਤਾਂ NDPS ਦੀ ਹੈ, 21B, 21C ਦੀ ਹੈ। ਜਿਹੜਾ ਜਤਿੰਦਰ ਕੁਮਾਰ ਉਰਫ ਬਾਜਾ ਹੈ, ਉਹਦੇ ਉੱਪਰ ਵੀ 2 FIRs ਹੈ। ਜਿਹੜਾ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਹੈ, ਉਹਦੇ ਉੱਪਰ ਵੀ 4 FIRs ਹੈ IPC ਦੀਆਂ। ਬਾਕੀ 4 ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਵੱਖਰੀ ਵੱਖਰੀ ਸੈਕਸ਼ਨ।
ਬਾਕੀ ਨਾਮ ਵੀ ਦੱਸ।
ਇਹ।